ਕਿਹੜੇ ਪਿੰਡ ਦੇ ਰਹਿਣ ਵਾਲੇ?
ਚੰਬਾ ਕਲਾਂ।
ਤੇ ਕਿੱਥੋਂ ਜਾ ਰਹੇ, ਕਿੱਥੇ ਮਤਲਬ ਜਾਣਾ ਹੈ?
ਚੁਪਹਿਰੇ ਸਾਹਿਬ ਤੇ ਜਾਣ ਡਏ।
ਅੱਛਾ ਜੀ।
ਤੇ ਉੱਥੇ ਲਾਗੇ ਪਤਾ ਨਹੀਂ ਕੀ ਪਿੰਡ ਆ, ਇੱਥੇ ਐਕਸੀਡੈਂਟ ਹੋਇਆ, ਉਹਨਾਂ ਨੂੰ ਮੁੰਡੇ ਨੂੰ ਪਤਾ ਪੈਗਾ।
ਕਿਵੇਂ ਐਕਸੀਡੈਂਟ ਕਿੱਦਾਂ ਹੋਇਆ?
ਉਹਨਾਂ ਮਾਰੀ ਗੱਡੀ ਵਿੱਚ ਮ- ਬੱਸ, ਅਸੀਂ ਨਹੀਂ ਮਾਰਿਆ।
ਕਿਹੜੀ ਬੱਸ ਕਿਹੜੀ ਸੀ?
ਜੀਪ ਵਾਲਿਆਂ ਦੀ।
ਅੱਛਾ।
ਹਾਂ।
ਇਹ ਹਰ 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 ਹਫ਼ਤੇ ਜਾਂਦੇ ਆ?
ਹਾਂ ਹਾਂ ਹਰ ਹਫ਼ਤੇ ਜਾਂਦੇ ਹਾਂ ਅਸੀਂ, ਆਪਣੇ ਹੱਥ ਜਾਂਦੇ। ਗਾੜੀ ਆਟੋ ਸੀ, ਆਟੋ ਦੇ ਗਾੜੀ ਇਹ ਵੀ ਪਿੱਛੇ ਕਰ ਲਿਆ ਇਹਨੇ ਤੇ ਗਾੜੀ ਉਹਨਾਂ ਨੇ ਬੱਸ ਦੇ ਵਿੱਚ ਮਾਰੀ।
ਅੱਛਾ।
ਪਹਿਲਾਂ ਬ੍ਰੇਕ ਲਾਈ, ਮੁੜ ਕੇ ਮੋੜ ਕੇ ਵਿੱਚ ਮਾਰਿਆ, ਸਾਡੇ ਤੇ ਮਾਰਤਾ।
ਅੱਛਾ।
ਰਾਜ ਵਾਲਿਆਂ ਦੀ, ਰਾਜ ਵਾਲਿਆਂ ਦੀ।
ਅੱਛਾ।
ਇਹ
ਤੇ ਫਿਰ ਤੁਹਾਨੂੰ ਇੱਥੇ ਕੌਣ ਲਿਆ?
ਇਹ ਪੁਲਿਸ ਵਾਲੇ।
ਪੁਲਿਸ ਵਾਲੇ ਗੱਡੀ ਲੈ ਗਏ, ਜਿਹੜੀ ਉਹ ਸਰਕਾਰੀ ਗੱਡੀਆਂ ਦੀ ਉਹ ਲੈਂਦੀਆਂ?
ਹਾਂ, ਪਤਾ ਨਹੀਂ ਕਿਹੜੀ ਲਿਆਏ ਆ, ਮੈਂ ਇਹਨਾਂ ਨਹੀਂ ਸੁਰਤ।
ਕੌਣ ਤੁਸੀਂ ਕੌਣ ਕੌਣ ਜਾ ਰਹੇ?
ਅਸੀਂ ਮਾਂ ਪੁੱਤ ਤਿੰਨੇ, ਮਾਂ ਪੋਤਰੀ ਹਾਂ। ਇੱਕ ਮੇਰੀ ਪੋਤਰੀ, ਇੱਕ ਮਾਂ ਸੀ ਆ ਵੀ ਮੈਂ ਹਾਂ, ਇੱਕ ਮੇਰਾ ਪੁੱਤ ਤੇ ਇੱਕ ਮੇਰੀ ਪੋਤਰੀ।
ਅੱਛਾ। ਤੁਹਾਡੇ ਕਿਹੜੇ ਕਿਹੜੇ ਸੱਟ ਲੱਗੀਆਂ ਹੋਣ?
ਆ ਉਹ ਵੀ ਬੱਚਾ ਮੇਰਾ ਪਿਆ ਤੇ ਉਹ ਮੇਰੀ ਪੋਤਰੀ ਤੇ ਆ ਮੈਂ।
ਤੁਹਾਡੇ ਸੱਟਾਂ ਫਿਰ ਕਿੱਥੇ ਬਾਂਹ ਬਾਂਹ ਲੱਗੀ ਤੇ?
ਬਾਂਹ ਵੀ ਟੁੱਟੀ ਆ ਤੇ ਲੱਤ ਵੀ ਟੁੱਟੀ ਆ।
ਹੂੰ। ਤੇ ਪੁਲਿਸ ਨੇ ਆਈ ਕੋਈ ਫਿਰ?
ਕਿਸੇ ਨੇ ਪੁੱਛਿਆ ਮੈਨੂੰ, ਆ ਵਿਚਾਰੇ ਪੁਲਿਸ ਵਾਲੇ ਲਿਆਏ ਸਾਨੂੰ ਚੁੱਕ ਕੇ।
ਕੀ ਮੰਗ ਕਰਦੇ ਕਿ ਹੁਣ ਜਿੱਦਾਂ ਜਿੱਦਾਂ ਇਹਨਾਂ ਨੇ ਗਲਤ ਜਿਹੜਾ ਗੱਡੀ ਮਾਰ ਕੇ ਐਕਸੀਡੈਂਟ ਕੀਤਾ ਵਾ,
ਹਾਂ, ਹੁਣ ਆ- ਅਸੀਂ ਆਪਣੇ ਹੱਥ ਜਾਣ ਡਏ ਆ ਤੇ ਉਹਨਾਂ ਸਾਡੇ ਵਿੱਚ ਮਾਰੀ ਜਾ ਕੇ।
ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਹਾਂ, ਕਾਰਵਾਈ ਹੋਣੀ ਪੂਰੀ ਹੋਣੀ ਚਾਹੀਦੀ ਆ, ਥੋੜ੍ਹੀ ਨਹੀਂ ਹੋਣੀ ਚਾਹੀਦੀ, ਪੂਰੀ ਹੋਣੀ ਚਾਹੀਦੀ।
ਠੀਕ।
ਸਿੰਘ ਵੀਰ ਜੀ, ਚੰਬਾ ਕਲਾਂ।
ਤੇ ਕਿਹੜਾ ਪਿੰਡ ਹੈ? ਤੇ ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ ਜੀ?
ਵੀਰ ਜੀ, ਅਸੀਂ ਚੁਪਹਿਰਾ ਸਾਹਿਬ ਜਾਣ ਡਿਆ ਗੋਲਵਾਰ ਲਾਗੇ ਤੇ ਗਾੜੀ ਟੈਂਪੂ ਹੀ ਵੀਰ ਜੀ, ਇਹਨੂੰ ਡੱਕਿਆ ਸੀ ਤੇ ਸਵਾਰੀ ਨਹੀਂ ਵਿੱਚ ਮੁੜ ਕੇ ਕੋਈ ਚੜੀ।
ਹੂੰ।
ਚਲੋ ਟੈਂਪੂ ਨਹੀਂ ਜਾਂ ਜਾਂ ਕੋਈ ਇੱਧਰ ਉੱਧਰ ਖਲੋਤਾ, ਸਾਈਕਲ ਵਾਲਾ ਬਾਬਾ ਇੱਕ ਲਾਗੇ ਤੇ ਬੱਸ ਵਾਲੇ ਨੇ ਟੈਂਪੂ ਲਾਗੋਂ ਮੁੜ ਕੇ ਇੱਕਦਮ ਮੈਨੂੰ ਵੱਟੀ ਵੀਰ ਜੀ ਤੇ ਗਾਲਾ ਬੰਪਰ ਵੱਜਾ ਬੱਸ ਵਾਲਾ ਦਾ, ਅਸੀਂ ਵਾਹਵਾ ਗਾਂਹ ਜਾ ਕੇ ਡਿੱਗੇ ਤੇ ਵਾ ਇਹ ਲੋ ਤੁਹਾਡੇ ਸਾਹਮਣੇ ਨੁਕਸਾਨ ਕਿੰਨਾ ਹੋ ਗਿਆ ਵੀਰ ਜੀ।
ਹੂੰ। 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 ਤੁਸੀਂ ਖਲੋਤੇ ਹੋ?
ਵੀਰ ਜੀ, ਖਲੋ ਕੇ ਤੋਰਨਾ ਜੇ ਟੈਂਪੂ ਤੋਰਦਾ ਸੀ।
ਹੂੰ। ਕਿੱਥੇ ਜਾ ਰਹੇ ਹੋ ਤੁਸੀਂ?
ਅਸੀਂ ਵੀਰ ਜੀ ਚੁਪਹਿਰਾ ਸਾਹਿਬ ਤੇ ਜਾਂਦੇ, ਸ਼ਹੀਦਾਂ ਸਾਹਿਬ।
ਸ਼ਹੀਦਾਂ ਸਾਹਿਬ। ਤੇ ਐਕਸੀਡੈਂਟ ਕਿੱਥੇ ਕਰਕੇ ਹੋਇਆ?
ਵੀਰ ਜੀ, ਗੋਲਵਾਰ ਲਾਗੇ।
ਤੇ ਬੱਸ ਵਾਲੇ ਚ ਭੱਜ ਗਏ ਕਿ ਜਾਂ ਫਿਰ ਭੱਜ?
ਵੀਰ ਜੀ, ਆਵੇ ਇੱਥੇ ਡੱਕੇ ਚ ਪਾ ਜੀ।
ਬੱਸ ਡੱਕੀ ਹੈ। ਤੇ ਕੋਈ ਆਏ ਪੁਲਿਸ ਵਾਲੇ ਆਏ ਕੋਈ ਤੇ ਤੁਹਾਨੂੰ?
ਹਾਂਜੀ ਵੀਰ ਜੀ, ਆਪਣਾ ਭਾਈ ਜੀ ਵੀ ਮੁਲਾਜ਼ਮ ਆ ਸਰਕਾਰੀ।
ਤੇ ਇੱਥੇ ਤੁਹਾਨੂੰ ਕਿਹਨੇ ਬਚਾਇਆ ਫਿਰ?
ਵੀਰ ਜੀ, ਉਹ ਜਿਹੜੀ ਗੱਡੀ ਹੁੰਦੀ ਸਰਕਾਰੀ ਪੁਲਿਸ ਵਾਲਿਆਂ ਦੀ।
ਐਸ ਐਸ ਐਫ ਵਾਲੀ।
ਹਾਂਜੀ।
ਅੱਛਾ। ਇਹ ਸਰਕਾਰ ਦਾ ਵਧੀਆ ਉਪਰਾਲਾ ਜਿਹੜਾ ਤੁਹਾਨੂੰ ਇੱਥੇ ਗੱਡੀ ਜਿਹੜੀਆਂ ਲਾਈਆਂ ਸਾਰੇ ਸਰਕਾਰ ਮੌਕੇ ਤੇ ਪਹੁੰਚ ਗਈ।
ਮੈਂ ਨਾ ਵਧੀਆ ਗੱਲ ਵੀਰ ਜੀ, ਪਹੁੰਚ ਗਈ, ਧੰਨਵਾਦ ਵੀਰ ਜੀ ਗੱਲ ਦਾ।
ਹੂੰ। ਕੀ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਕਾਰਵਾਈ?
ਵੀਰ ਜੀ ਦੀ ਕਾਰਵਾਈ ਵੇਖ ਸਕਦੇ ਨਹੀਂ ਹਨ ਟ੍ਰੈਫਿਕ ਜੋ ਵੀ ਸਾਡਾ ਅੱਲਾ ਦਾ ਜੋ ਕਿੰਨਾ ਕੁ ਸਾਨੂੰ ਸਜ਼ਾ ਭਰਨ ਬੱਸ ਵਾਲੇ।
ਹੂੰ। ਕਿੰਨੇ ਕਿੰਨੇ ਤੁਸੀਂ ਜਾਣੇ ਸੀ?
ਅਸੀਂ ਤਿੰਨ ਜਣੇ ਵੀਰ ਜੀ, ਮੈਂ ਆ, ਮੇਰੀ ਭਤੀਜੀ ਆ, ਮੇਰੀ ਮੰਮਾ।
ਮੰਮਾ ਤੁਹਾਡੇ, ਉਹਨਾਂ ਦੀ ਉਮਰ ਕਿੰਨੀ?
ਹਾਂਜੀ। ਮੰਮਾ ਦੀ ਉਮਰ ਹੈਗੀ ਵੀਰ ਜੀ ਪੰਜਾਹ ਸਾਲ।
ਤੇ ਉਹਨਾਂ ਸੱਟਾਂ ਕਿੱਥੇ ਲੱਗੀਆਂ?
ਵੀਰ ਜੀ, ਉਹਨਾਂ ਦੀ ਇੱਕ ਲੱਤ ਕਰਾ ਕੇ ਬਾਂਹ ਹੱਥ ਕਰਾਏ।
ਤੇ ਭਤੀਜੀ ਦੇ? ਠੀਕ। ਡਾਕਟਰ ਸਾਹਿਬ, ਐਕਸੀਡੈਂਟ ਕੇਸ ਆਇਆ?
ਹਾਂਜੀ, ਸਾਡੇ ਕੋਲ ਤਕਰੀਬਨ ਸਾਢੇ ਕੁ ਗਿਆਰਾਂ ਵਜੇ ਤਿੰਨ ਐਕਸੀਡੈਂਟ ਕੇਸ ਆਇਆ, ਗੋਲਵਾੜ ਲਾਗੇ ਐਕਸੀਡੈਂਟ ਹੋਇਆ, ਜਿਨ੍ਹਾਂ ਚੋਂ ਇੱਕ ਮਾਤਾ ਜੀ ਆ, ਉਹਨਾਂ ਦੀ ਉਮਰ ਪੰਜਾਹ ਸਾਲ ਹੈ, ਇੱਕ ਛੋਟੀ ਬੱਚੀ ਹੈ ਪੰਜ ਸਾਲ ਦੀ ਤੇ ਇੱਕ ਬੰਦਾ ਹੈ, ਉਹਨਾਂ ਦੀ ਲਗਭਗ ਉਮਰ ਚੌਵੀ ਕੁ ਸਾਲ ਹੈ।
ਜਿਹੜਾ ਬੰਦਾ ਹੈ ਤੇ ਬੱਚੀ ਹੈ, ਉਹ ਥੋੜੇ ਠੀਕ ਹੈ, ਮਾਤਾ ਸੀਰੀਅਸ ਹੈ। ਬਾਕੀ ਇਹਨਾਂ ਨੂੰ ਫਸਟ ਏਡ ਦੇ ਕੇ ਐਡਮਿਟ ਕੀਤਾ ਹੋਇਆ ਹੈ। ਆਰਥੋ ਵਾਲਿਆਂ ਨੇ ਕੰਸਲਟ ਕਰਕੇ ਆਪਾਂ ਅੱਗੇ ਫਰਦਰ ਜੋ ਟ੍ਰੀਟਮੈਂਟ ਉਹ ਆਪਾਂ ਕਰਾਂਗੇ।
ਮਾਤਾ ਜੀ ਦੇ ਕਿੰਨੇ ਸੱਟਾਂ ਲੱਗੀਆਂ?
ਮਾਤਾ ਜੀ ਦੇ ਪੈਰ ਤੇ ਵੀ ਆ ਤੇ ਮਾਤਾ ਜੀ ਦੇ ਹੱਥ ਤੇ ਵੀ ਆ। ਫਸਟ ਏਡ ਉਹ ਐਕਸਰੇ ਤੋਂ ਬਾਅਦ ਆਪਾਂ ਤੁਹਾਨੂੰ ਕਨਫਰਮ ਕਰਕੇ ਦੱਸਾਂਗੇ।
ਲੱਤ ਵੀ ਟੁੱਟੀ ਇਹਨਾਂ ਦੀ ਮਾਤਾ ਜੀ ਦੀ?
ਫਿਲਹਾਲ ਲੱਗਦੀ ਹੈ ਕਿ ਹਾਂ।